ਉਹਨਾਂ ਨੇ ਮੁਸਲਮਾਨਾਂ ਨੂੰ ਹਿੰਦੂਆਂ ਦੇ ਵਿਰੁੱਧ ਇਹ ਕਹਿ ਕੇ ਚੁੱਕਿਆ ਕਿ ਸ਼ਿਵਾਜੀ ਨੇ ਮੁਸਲਮਾਨਾਂ 'ਤੇ ਅੱਤਿਆਚਾਰ ਕੀਤੇ ਤੇ ਉਹਨਾਂ ਦੀ ਮਸੀਤਾਂ ਢਾਈਆਂ। ਹਿੰਦੂਆਂ ਨੂੰ ਸੁਲਤਾਨ ਮਹਿਮੂਦ ਗਜ਼ਨਵੀ ਯਾਦ ਕਰਾਇਆ ਤੇ ਸਿੱਖਾਂ ਨੂੰ ਔਰੰਗਜ਼ੇਬ ਯਾਦ ਕਰਾਇਆ, ਔਰੰਗਜ਼ੇਬ ਦੇ ਵਿਰੁੱਧ ਚੱਕਿਆ।
ਔਰੰਗਜ਼ੇਬ ਯਾਦ।
ਉਹਨਾਂ ਨੇ ਇੱਥੋਂ ਤੱਕ ਲਿਖਿਆ ਕਿ ਸ੍ਰੀ ਗੁਰੂ ਨਾਨਕ ਸਾਹਿਬ ਤੇ ਦੂਜੇ ਗੁਰੂ ਸਾਹਿਬਾਨ ਮੁਸਲਮਾਨਾਂ ਨੂੰ ਦੁਸ਼ਮਣ ਸਮਝ ਕੇ ਘਿਰਣਾ ਕਰਦੇ ਸਨ। ਦੇਖੋ, ਇਸ ਮਿਥਿਹਾਸਕ ਇਤਿਹਾਸ ਨਾਲ ਸਿੱਖਾਂ ਤੇ ਮੁਸਲਮਾਨਾਂ ਵਿੱਚ ਘਿਰਣਾ ਫੈਲ ਗਈ। ਜਦ ਤੱਕ ਉਹਨਾਂ ਬਣਾਵਟੀ ਕਹਾਣੀਆਂ ਦਾ ਸੱਚਾ ਢਾਂਚਾ ਪੇਸ਼ ਨਾ ਕੀਤਾ ਜਾਵੇ, ਉਹ ਕੁੜੱਤ ਨਹੀਂ ਜਾ ਸਕਦੀ। ਠੀਕ ਹੈ ਨਹੀਂ? ਤੇ ਇਤਿਹਾਸ ਤੋਂ ਇਹ ਵੀ ਪਤਾ ਚੱਲਦਾ ਹੈ ਕਿ ਸਿੱਖ ਗੁਰੂ ਸਾਹਿਬਾਨ ਤੇ ਮੁਸਲਮਾਨ ਬਜ਼ੁਰਗ ਆਪਸ ਵਿੱਚ ਇੱਕ ਦੂਜੇ ਨੂੰ ਪਿਆਰ ਦੇ ਤੇ ਸਤਿਕਾਰ ਦੇ ਸਨ, ਪਰ ਗੁਰੂ ਸਾਹਿਬਾਨ ਤੋਂ ਚੌਖਾ ਸਮਾਂ ਮਗਰੋਂ ਕਿਸੇ ਤੀਜੇ ਹੱਥ ਨੇ ਸਾਡੀ ਏਕਤਾ ਤੇ ਮਿਲਾਪ ਨੂੰ ਅਨੇਕਤਾ ਤੇ ਨਫ਼ਰਤ ਵਿੱਚ ਬਦਲਣ ਲਈ ਮਿਥਿਹਾਸ ਘੜ ਕੇ ਸਾਡੇ ਇਤਿਹਾਸ ਵਿੱਚ ਮਿਲਾ ਕੇ ਇਹ ਕਾਰਾ ਕੀਤਾ ਹੈ ਬਹੁਤ ਸਾਰਾ। ਕਿਉਂਕਿ ਦੇਖੋ, ਮੈਂ ਅਕਸਰ ਕਹਿੰਦਾ ਹੁੰਦਾ, ਇੱਕ ਸਿੱਖ ਲਈ ਸਭ ਤੋਂ ਵੱਡੀ ਜਿਹੜੀ ਅਥਾਰਟੀ ਹੈ ਉਹ ਗੁਰਬਾਣੀ ਹੈ।
ਗੁਰਬਾਣੀ।
ਜਿਹੜਾ ਇੱਕ ਸੱਚਾ ਸਿੱਖ ਹੈ, ਉਹ ਗੁਰਬਾਣੀ ਅੱਗੇ ਸਰੈਂਡਰ ਕੀਤਾ ਤਾਂ ਉਹ ਸਿੱਖ ਬਣਿਆ ਹੈ। ਉਹਦੇ ਲਈ ਕਿੰਤੂ ਕਰਨਾ, ਯਾਨੀ ਕਿ ਗੁਰਬਾਣੀ ਦਾ ਵਿਰੋਧ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਉਹ ਕਿੰਤੂ ਵੀ ਨਹੀਂ ਕਰ ਸਕਦਾ, ਸ਼ੱਕ ਵੀ ਨਹੀਂ ਕਰ ਸਕਦਾ। ਹੁਣ ਗੁਰਬਾਣੀ 'ਚ ਮਾਰੂ ਮਹੱਲਾ ਪੰਜਵਾਂ ਅੰਗ 1083 'ਤੇ ਇਹ ਕਹਿ ਦਿੱਤਾ ਗੁਰਬਾਣੀ ਨੇ, ਪੰਜਵੇਂ ਗੁਰੂ ਸਾਹਿਬ ਨੇ ਇਹ ਫਰਮਾਨ ਫਰਮਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਕਰਕੇ ਇਹਨੂੰ ਰਹਿੰਦੀ ਦੁਨੀਆ ਤੱਕ ਲਾਗੂ ਕਰਤਾ, ਮੁਸਲਮਾਨ ਮੋਮ ਦਿਲ ਹੋਵੇ। ਹੁਣ ਇੱਕ ਸੱਚਾ ਸਿੱਖ, ਗੁਰੂ ਦਾ ਸਿੱਖ, ਗੁਰਸਿੱਖ ਮੁਸਲਮਾਨ ਨੂੰ ਜ਼ਾਲਮ ਨਹੀਂ ਕਹਿ ਸਕਦਾ। ਅਗਰ ਉਹ ਕਹਿੰਦਾ ਹੈ ਤਾਂ ਉਹ ਗੁਰਬਾਣੀ ਦਾ ਵਿਰੋਧ ਕਰਦਾ ਹੈ। ਹੁਣ ਜ਼ਿਕਰੀਆ ਖਾਨ ਜ਼ਾਲਮ ਹੈ, ਮੱਸਾ ਰੰਗੜ ਜ਼ਾਲਮ ਹੈ, ਵਜ਼ੀਰ ਖਾਨ ਜ਼ਾਲਮ ਹੈ ਵਗੈਰਾ, ਪਰ ਮੁਸਲਮਾਨ ਜ਼ਾਲਮ ਨਹੀਂ ਇੱਕ ਸੱਚੇ ਸਿੱਖ ਲਈ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਮੈਂ ਨਹੀਂ ਕਹਿ ਰਿਹਾ। ਇਹਦਾ ਮਤਲਬ ਹੈ ਅਗਰ ਕੋਈ ਕਿੰਤੂ ਕਰਦਾ ਹੈ ਤਾਂ ਮੇਰੇ ਪਰ ਨਹੀਂ, ਗੁਰਬਾਣੀ ਤੇ ਕਿੰਤੂ ਕਰਦਾ ਹੈ। ਔਰ ਗੁਰਬਾਣੀ ਤੇ ਕਿੰਤੂ ਕਰਨ ਵਾਲਾ ਸਿੱਖ ਤਾਂ ਹੋ ਸਕਦਾ, ਸੱਚਾ ਸਿੱਖ, ਗੁਰਸਿੱਖ ਨਹੀਂ ਹੋ ਸਕਦਾ। ਜਿਵੇਂ ਇੱਕ ਜਿਹੜਾ ਮੁਸਲਮਾਨ ਹੈ, ਮੈਂ ਅਕਸਰ ਕਹਿਣਾ ਹੁੰਦਾ, ਇਸਲਾਮ ਦੀ ਇੱਕ ਸਿੱਖਿਆ ਹੈ, ਕਿਉਂਕਿ ਸੱਚਾ ਸਿੱਖ ਉਹ ਜਿਹੜਾ ਗੁਰਬਾਣੀ ਅੱਗੇ ਸਰੈਂਡਰ ਕਰਦਾ ਹੈ, ਗੁਰਬਾਣੀ ਦੀ ਸਿੱਖਿਆ ਨੂੰ ਪਾਲਣਾ ਕਰਦਾ ਹੈ, ਇਹ ਉਹਨਾਂ ਨੂੰ ਸੱਚ ਔਰ ਹੱਕ ਮੰਨਦਾ ਹੈ। ਠੀਕ ਹੈ ਨਹੀਂ? ਉਦਾਹਰਨ ਵਜੋਂ ਇੱਕ ਬਾਪ ਦਾ ਇੱਕ ਪੁੱਤਰ ਹੈ, ਉਹ ਆਪਣੇ ਪਿਤਾ ਨੂੰ ਦਿਨ 'ਚ 100 ਵਾਰੀ ਪਿਤਾ ਜੀ ਪਿਤਾ ਜੀ ਕਹਿੰਦਾ ਹੈ, ਪਰ ਆਪਣੇ ਪਿਤਾ ਦੇ ਕਿਸੇ ਵੀ ਹੁਕਮ ਜਾਂ ਕਹਿਣੇ ਨੂੰ ਨਹੀਂ ਮੰਨਦਾ, ਤਾਂ ਅਖੀਰ 'ਚ ਕੀ ਕਰੂ ਉਹਦਾ ਪਿਤਾ? ਉਹਨੂੰ ਦੁਖੀ ਹੋ ਕੇ ਉਹਨੂੰ ਆਪਣੀ ਜਾਇਦਾਦ 'ਚੋਂ ਬੇਦਖਲ ਕਰ ਦਿੰਦਾ ਹੈ। ਉਹ ਇੱਕ ਵਾਰੀ ਵੀ ਪਿਤਾ ਪਿਤਾ ਜੀ ਨਹੀਂ ਕਹਿੰਦਾ ਹੈਗਾ, ਪਰ ਆਪਣੇ ਪਿਤਾ ਦੇ ਕਿਸੇ ਵੀ ਹੁਕਮ ਨੂੰ ਕਹਿਣੇ ਨੂੰ ਨਹੀਂ ਟਾਲਦਾ, ਤਾਂ ਉਹਦਾ ਪਿਤਾ ਉਹ ਤੋਂ ਖੁਸ਼ ਹੈ, ਉਹ ਆਗਿਆਕਾਰੀ ਹੋਇਆ। ਇਸੇ ਤਰ੍ਹਾਂ ਹੀ ਇੱਕ ਸੱਚਾ ਸਿੱਖ ਜਾਂ ਸੱਚਾ ਮੁਸਲਮਾਨ ਜਿਹੜਾ ਉਸ ਧਰਮ ਦੀਆਂ ਸਿੱਖਿਆਵਾਂ ਦੀ ਪਾਲਣਾ ਕਰਦਾ ਹੈ। ਇਸ ਕਰਕੇ ਇਸਲਾਮ ਦੀ ਇੱਕ ਸਿੱਖਿਆ ਹੈ ਕਿ ਜਿਸ ਨੇ ਕਿਸੇ ਨਿਰਦੋਸ਼ ਇਨਸਾਨ ਦੀ ਹੱਤਿਆ ਕੀਤੀ, ਉਹ ਸਭ ਕੁਝ ਹੋ ਸਕਦਾ ਹੈ, ਪਰ ਸੱਚਾ ਮੁਸਲਮਾਨ ਨਹੀਂ ਹੋ ਸਕਦਾ। ਉਹ ਕਰਨ ਵਾਲਾ ਕੋਈ ਹੋਵੇ, ਔਰੰਗਜ਼ੇਬ ਹੋਵੇ, ਜਾਂ ਉਹਦਾ ਬਾਪ ਹੋਵੇ ਜਾਂ ਅੱਜ ਦਾ ਕੋਈ ਬੰਦਾ ਹੋਵੇ, ਕਿਉਂਕਿ ਉਹ ਵਿਰੋਧ ਕਰ ਰਿਹਾ ਹੈ, ਸਮਝੇ ਨਹੀਂ?
ਤੁਸੀਂ ਮੰਨਦੇ ਹੋ ਵੀ ਔਰੰਗਜ਼ੇਬ ਹੋ ਗਿਆ, ਇਹ ਸੱਚੇ ਮੁਸਲਮਾਨ ਨਹੀਂ ਸਨ?
ਦੇਖੋ, ਜਿਹਨੇ ਵੀ, ਮੈਂ ਪਹਿਲਾਂ ਦੱਸਦਾ, ਇਤਿਹਾਸ ਦੇ ਅਨੁਸਾਰ ਜੋ ਕਿਹਾ ਜਾਂਦਾ ਹੈ, ਜਿਹੜਾ ਬੰਦਾ ਵੀ ਕੁਰਾਨ ਦੀਆਂ ਸਿੱਖਿਆਵਾਂ ਦੀ ਤੇ ਇਸ ਹਜ਼ਰਤ ਮੁਹੰਮਦ ਸਿੱਖਿਆਵਾਂ ਦੀ ਉਲੰਘਣਾ ਕਰਦਾ ਹੈ, ਉਹ ਮੁਜਰਮ ਹੈ, ਇੱਕ ਅਥਾਰਟੀ ਹੈ। ਮੈਂ ਛੋਟੇ ਸਾਹਿਬਜ਼ਾਦਿਆਂ ਦੇ ਮਾਮਲੇ 'ਚ ਵੀ ਇੱਕ ਬਿਆਨ ਕੀਤਾ ਕਈ ਵਾਰੀ ਵੀ ਕਾਜ਼ੀ ਮਤਲਬ ਜੱਜ, ਉਸ ਵੇਲੇ ਕਾਜ਼ੀ ਹੁੰਦੇ ਤੇ, ਜੱਜ ਤਾਂ ਹੁੰਦੇ ਨਹੀਂ ਤੇ, ਕੋਰਟਾਂ ਹੀ ਹੁੰਦੀਆਂ ਤੇ। ਅਸੀਂ ਜਦੋਂ ਜਿੱਥੇ ਵੀ ਗੁਰੂ ਸਾਹਿਬ ਦੀ ਬਾਣੀ ਆਉਂਦੀ ਆ, ਆਪਾਂ ਕਾਜ਼ੀ ਨੂੰ ਉਹ ਮੁਸਲਮਾਨ ਕਾਜ਼ੀ ਨਾਲ ਜੋੜ ਦਿੰਦੇ ਹਾਂ। ਉਹ ਉਸ ਵੇਲੇ ਕਾਜ਼ੀ ਕਿਹਾ ਜਾਂਦਾ ਸੀ ਨਾ। ਕਾਜ਼ੀ ਫਾਈਨਲ ਅਥਾਰਟੀ ਨਹੀਂ ਹੈ, ਫਾਈਨਲ ਅਥਾਰਟੀ ਹੈ ਇਸਲਾਮੀ ਸੰਵਿਧਾਨ। ਜੱਜ ਫਾਈਨਲ ਅਥਾਰਟੀ ਨਹੀਂ ਹੈ, ਫਾਈਨਲ ਅਥਾਰਟੀ ਹੈ ਸਾਡਾ ਸੰਵਿਧਾਨ।
ਸੰਵਿਧਾਨ।
ਠੀਕ ਹੈ ਨਹੀਂ? ਇਸੇ ਤਰ੍ਹਾਂ ਹੀ ਜੇ ਉਹ ਜੱਜ ਜਾਂ ਉਹ ਕਾਜ਼ੀ ਉਹ ਸੰਵਿਧਾਨ, ਇਸਲਾਮੀ ਸੰਵਿਧਾਨ ਦੇ ਮੁਤਾਬਕ ਫੈਸਲਾ ਕਰਦਾ ਹੈ ਤਾਂ ਸਾਡੇ ਲਈ ਸਤਿਕਾਰਤ ਹੈ। ਜੇ ਉਹ ਸੰਵਿਧਾਨ ਦੇ ਉਲਟ ਇਸਲਾਮੀ ਦੇ ਕੋਈ ਫੈਸਲਾ ਕਰਦਾ ਹੈ ਤਾਂ ਖੁਦ ਮੁਜਰਮ ਹੈ।
ਮਤਲਬ ਉਸ ਸਮੇਂ ਜੇ ਕਾਜ਼ੀ ਨੇ ਫਤਵਾ ਦਿੱਤਾ ਸੀ?
ਨਹੀਂ, ਕਾਜ਼ੀ ਨੇ ਫਤਵਾ ਨਹੀਂ ਦਿੱਤਾ। ਦੇਖੋ, ਮੈਂ ਤੁਹਾਨੂੰ ਦੱਸਦਾ, ਅਸਲ 'ਚ ਮੈਂ ਸਿਰਫ ਸਾਡੇ ਕੋਲੇ ਇੱਕ ਧਿਆਨ ਨਾਲ ਗੱਲ ਸਮਝ ਲਓ ਵੀ 300 ਸਾਲ ਪਹਿਲਾਂ ਨਾ ਤੁਸੀਂ ਤੇ ਨਾ ਮੈਂ ਥਾ। ਸਾਡੇ ਕੋਲ ਜੋ ਕੁਝ ਪਹੁੰਚਿਆ ਉਹਦਾ ਇੱਕੋ ਇੱਕ ਮਾਧਿਅਮ ਇਤਿਹਾਸ ਹੈ।
ਇਤਿਹਾਸ।
ਹੁਣ ਇਤਿਹਾਸ ਦੀ ਕਿਹੜੀ ਗੱਲ ਸੱਚੀ ਤੇ ਕਿਹੜੀ ਮਨਘੜਤ ਹੈ, ਇਹਦੇ ਲਈ ਸਾਡੇ ਕੋਲ ਕੋਈ ਸਾਧਨ ਨਹੀਂ ਸਾਜਣ ਦਾ। ਇਸ ਲਈ ਇੱਕ ਸੱਚੇ ਸਿੱਖ ਲਈ ਗੁਰਬਾਣੀ ਕਸਵੱਟੀ ਹੈ, ਇਤਿਹਾਸ ਨਹੀਂ। ਹੁਣ ਗੁਰਬਾਣੀ ਜਿਹੜੀ ਘਟਨਾ, ਇਤਿਹਾਸ ਦੀ ਜਿਹੜੀ ਘਟਨਾ ਗੁਰਬਾਣੀ ਦੀ ਕਸਵੱਟੀ ਤੇ ਖਰੀ ਉਤਰਦੀ ਹੈ ਜਾਂ ਗੁਰਬਾਣੀ ਨਾਲ ਮੇਲ ਖਾਂਦੀ ਹੈ, ਉਹ ਤਾਂ ਸਾਡੇ ਲਈ ਮੰਨਣਯੋਗ ਹੈ। ਪਰ ਇਤਿਹਾਸ ਦੀ ਜਿਹੜੀ ਘਟਨਾ ਗੁਰਬਾਣੀ ਦੀ ਕਸਵੱਟੀ ਤੇ ਖਰੀ ਨਹੀਂ ਉਤਰਦੀ ਜਾਂ ਗੁਰਬਾਣੀ ਨਾਲ ਮੇਲ ਨਹੀਂ ਖਾਂਦੀ ਜਾਂ ਗੁਰਬਾਣੀ ਦੇ ਵਿਰੁੱਧ ਹੈ, ਉਹ ਸਾਡੇ ਲਈ ਕਦੇ ਵੀ ਮੰਨਣਯੋਗ ਨਹੀਂ ਹੈ। ਕਿਉਂਕਿ ਇੱਕ ਸੱਚੇ ਸਿੱਖ ਲਈ ਹਰ ਹਾਲਤ ਵਿੱਚ, ਮੈਂ ਇਹ ਗੱਲ ਧਿਆਨ ਨਾਲ ਮੇਰੀ ਉਹ ਕਰਦਾ ਮੈਂ, ਇੱਕ ਸੱਚੇ ਸਿੱਖ ਲਈ ਹਰ ਹਾਲਤ ਵਿੱਚ ਗੁਰਬਾਣੀ ਅੱਗੇ ਸਿਰ ਨਿਵਾਉਣਾ ਹੀ ਜ਼ਰੂਰੀ ਹੈ। ਠੀਕ ਹੈ ਜੀ। ਤੇ ਜਿਹੜੀਆਂ ਬਹੁਤ ਸਾਰੀਆਂ ਘਟਨਾਵਾਂ ਜਿਵੇਂ ਦੱਸਿਆ ਵੀ ਸਾਡੇ ਉਹ ਨੇ ਜਿਹੜੀ ਸਾਨੂੰ ਦੱਸ ਦਿੱਤੀਆਂ ਗਈਆਂ, ਉਹ ਸੁਣਦੇ ਆ ਰਹੇ ਹਾਂ। ਤੇ ਬਹੁਤ ਸਾਰੀ ਚੀਜ਼ਾਂ ਸਾਡੇ ਕੋਲ, ਅਸਲ ਜਿਹੜੀ ਇੱਕ ਬਹੁਤ ਬੜੀ ਪ੍ਰੋਬਲਮ ਆਈ ਹੈ, ਸਾਨੂੰ ਇਤਿਹਾਸ ਦਾ ਇੱਕ ਰੁਖ ਦਿਖਾਇਆ ਗਿਆ ਹੈ, ਮਿਥਿਹਾਸਿਕ ਰੁਖ। ਇੱਕ ਇਤਿਹਾਸ ਜਿਹੜਾ ਦੂਸਰਾ ਰੁਖ ਸੀ, ਉਹ ਸਾਡੀ ਅੱਖਾਂ ਤੋਂ ਜਾਣਬੁੱਝ ਕੇ ਇੱਕ ਪਲਾਨਿੰਗ ਦੇ ਤਹਿਤ, ਇੱਕ ਸਾਜ਼ਿਸ਼ ਦੇ ਤਹਿਤ ਉਹਲੇ ਕਰ ਦਿੱਤਾ ਗਿਆ ਹੈ।
ਦੂਸਰਾ ਪੱਖ ਕੀ ਸੀਗਾ?
ਦੂਸਰਾ ਪੱਖ ਹੈ ਭਾਈ ਨਰਿੰਦਰ ਸਿੰਘ ਭਲੇਰ ਨੇ। ਦੇਖੋ, ਮੈਂ ਕਿਸੇ ਵੀ muslim ਰਾਈਟਰ ਦੀ ਗੱਲ ਨਹੀਂ ਕਦੇ ਵੀ ਕਰਦਾ, ਕਿਉਂਕਿ ਦੂਸਰਾ ਬੰਦਾ ਕਹਿ ਸਕਦਾ ਹੈ ਵੀ ਇਹ ਡਿਫੈਂਡ ਕਰਨ ਦੀ ਕੋਸ਼ਿਸ਼ ਕਰ ਰਿਹਾ ਨਾ, ਆਉਂਦੀ ਹੋਈ ਗੱਲ ਕੋਈ। ਇਸ ਕਰਕੇ ਮੈਂ ਅਕਸਰ ਸਿੱਖ ਵਿਦਵਾਨਾਂ ਦੀ, ਇਹ ਅੰਗਰੇਜ਼ ਵਿਦਵਾਨ ਹੈ ਕੋਈ ਜਾਂ ਹਿੰਦੂ ਵਿਦਵਾਨ ਦੀ ਗੱਲ ਕਰਦਾ। ਭਾਈ ਨਰਿੰਦਰ ਸਿੰਘ ਦੀ ਭਲੇਰ ਦੀ ਕਿਤਾਬ ਹੈ ਜਿਹੜੀ 1966 ਛਪੀ ਸੀ ਬਟਾਲੇ ਤੋਂ, ਸਿੱਖਾਂ ਲਈ ਹਿੰਦੂ ਚੰਗੇ ਜਾਂ ਮੁਸਲਮਾਨ। ਉਹਦੇ ਪੰਨਾ ਨੰਬਰ 37 ਤੇ ਭਾਈ ਨਰਿੰਦਰ ਸਿੰਘ ਭਲੇਰ ਲਿਖਦੇ ਨੇ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਸੂਬੇ ਸਰਹੰਦ ਲਿਆਂਦਾ ਗਿਆ ਤੇ ਸੂਬੇ ਸਰਹੰਦ ਦੀ ਕਚਹਿਰੀ 'ਚ ਪੇਸ਼ ਕੀਤਾ ਗਿਆ, ਤੇ ਕਿਉਂਕਿ ਕੋਈ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਕਿਸੇ ਨੂੰ ਸਜ਼ਾ ਨਹੀਂ ਦੇ ਸਕਦਾ, ਕੋਰਟ ਦੇ ਸਕਦੀ ਹੈ ਨਾ, ਮਾਨਯੋਗ ਕੋਰਟ ਹੀ ਦੇ ਸਕਦੀ ਸਜ਼ਾ, ਉਹ ਤਾਂ ਅਮਲ ਕਰਾਉਂਦੇ ਨੇ ਉਹਦੀ ਸਜ਼ਾ ਤੇ। ਜਦੋਂ ਸੂਬੇ ਸਰਹੰਦ ਦੀ ਕਚਹਿਰੀ 'ਚ ਕਾਜ਼ੀ ਦੇ ਸਾਹਮਣੇ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ, ਤਾਂ ਸੂਬੇ ਸਰਹੰਦ ਨੇ ਕਿਹਾ, ਇਹ 37 ਨੰਬਰ ਪੇਜ 'ਤੇ ਲਿਖਦਾ ਹੈ ਭਾਈ ਨਰਿੰਦਰ ਸਿੰਘ ਭਲੇਰ, ਕਿ ਇਹ ਛੋਟੇ ਸਾਹਿਬਜ਼ਾਦਿਆਂ ਬਾਰੇ ਵੀ ਇਹਨਾਂ ਨੂੰ ਇਸਲਾਮੀ ਸ਼ਰ੍ਹਾ ਅਨੁਸਾਰ ਕਿਹੜੀ ਸਜ਼ਾ ਦਿੱਤੀ ਜਾ ਸਕਦੀ ਹੈ?
ਸਕਦੀ ਆ।
ਤਾਂ ਇਤਿਹਾਸ ਗਵਾਹ ਹੈ, ਉਹਨਾਂ ਨੇ ਲਿਖਿਆ, ਮੈਂ ਉਹਨਾਂ ਦੇ ਸ਼ਬਦ ਹੀ ਕੋਟ ਕਰ ਰਿਹਾ। ਕਾਜ਼ੀ ਨੇ ਜਵਾਬ ਦਿੱਤਾ, ਹਜ਼ੂਰ, ਐਡੇ ਮਾਸੂਮ ਬੱਚਿਆਂ ਲਈ ਜਿਨ੍ਹਾਂ ਦੇ ਵਿਰੁੱਧ ਕੋਈ ਨਿੱਜੀ ਜੁਰਮ ਵੀ ਹੈ ਹੀ ਨਹੀਂ, ਇਸਲਾਮੀ ਸ਼ਰ੍ਹਾ ਵਿੱਚ ਕੋਈ ਸਜ਼ਾ ਤਜਵੀਜ਼ ਹੀ ਨਹੀਂ ਕੀਤੀ ਗਈ। ਜਦ ਸਜ਼ਾ ਤਜਵੀਜ਼ ਨਹੀਂ ਕੀਤੀ ਗਈ ਤਾਂ ਸਜ਼ਾ ਦਿੱਤੀ ਕਿਵੇਂ ਜਾ ਸਕਦੀ ਹੈ? ਕਾਜ਼ੀ ਦਾ ਫੈਸਲਾ ਤਾਂ ਥਾ। ਇਹ ਇਸਲਾਮ ਹੈ।
ਕਾਜ਼ੀ ਦਾ ਫੈਸਲਾ ਹੈ।
ਕਾਜ਼ੀ ਦਾ ਫੈਸਲਾ, ਮੈਂ ਨਹੀਂ ਕਹਿ ਰਿਹਾ, ਨਰਿੰਦਰ ਸਿੰਘ ਭਲੇਰ ਕਹਿ ਰਹੇ ਨੇ। ਇਹ ਥਾ, ਅਗਰ ਉਹ ਇਸ ਦੇ ਵਿਰੁੱਧ ਫੈਸਲਾ ਦਿੰਦਾ ਤਾਂ ਉਹ ਮੁਜਰਮ ਥਾ। ਠੀਕ ਹੈ ਨਹੀਂ? ਤੇ ਔਰ ਦੂਸਰੀ ਗੱਲ ਜਿਹੜੀ ਹੈ, ਇਸਲਾਮੀ ਸ਼ਰ੍ਹਾ ਦੇ ਅਨੁਸਾਰ, ਇਸਲਾਮੀ ਸੰਵਿਧਾਨ ਦੇ ਅਨੁਸਾਰ 7 ਔਰ 9 ਸਾਲ ਦੇ ਬੰਦਿਆਂ ਤੇ ਸ਼ਰ੍ਹਾ ਲਾਗੂ ਵੀ ਨਹੀਂ ਹੁੰਦੀ, ਲਾਗੂ ਹੀ ਨਹੀਂ ਹੁੰਦੀ। 3-4 ਸਾਲ ਤੋਂ ਬਾਅਦ ਲਾਗੂ ਹੁੰਦੀ ਜਾ ਕੇ, ਜਦੋਂ ਬਾਲਗ ਹੋ ਜਾਂਦੇ ਨੇ, ਬੜੇ ਸ਼ਊਰ ਆ ਜਾਂਦਾ।
ਛੋਟੇ ਸਾਹਿਬਜ਼ਾਦਿਆਂ ਤੇ
7 ਔਰ 9 ਸਾਲ ਦੇ ਸੀ ਤਾਂ ਸ਼ਰ੍ਹਾ ਹੀ ਲਾਗੂ ਨਹੀਂ ਹੁੰਦੀ।
ਕੋਈ ਲਾਗੂ ਨਹੀਂ।
ਦੇਖੋ, ਮੈਂ ਅੱਗੇ ਵੀ ਕਿਹਾ ਸੀ ਕਿ ਇੰਟਰਵਿਊ 'ਚ ਵੀ ਆਪਣਾ ਜਿਹੜਾ ਇੰਡੀਆ 'ਚ ਵੋਟ ਪਾਉਣ ਦੀ ਉਮਰ 18 ਸਾਲ ਹੈ। ਜੇ ਕੋਈ 10 ਸਾਲ ਦੇ ਬੰਦੇ ਨੂੰ ਫੜ ਕੇ ਕਹੇ ਵੀ ਤੂੰ ਵੋਟ ਪਾ, ਉਹਦਾ ਵੋਟ ਪਾਉਣਾ ਨਾ ਪਾਉਣਾ ਇੱਕ ਬਰਾਬਰ ਹੀ ਹੈ ਨਾ। ਤਾਂ ਉਹਦਾ ਮਾਇਨੇ ਨਹੀਂ ਰੱਖਦਾ ਕੋਈ। ਇਸ ਤਰ੍ਹਾਂ 7 ਸਾਲ ਦੇ ਬੰਦੇ ਨੂੰ, ਬੱਚੇ ਨੂੰ ਜਾਂ 9 ਸਾਲ ਦੇ ਬੱਚੇ ਨੂੰ ਕੋਈ ਕਹੇ ਵੀ ਤੂੰ ਇਸਲਾਮ ਕਬੂਲ ਕਰ ਜਾਂ ਉਹਨੂੰ ਉਹ ਕਰੇ, ਤਾਂ ਉਹਦਾ ਮਾਇਨੇ ਨਹੀਂ ਕੋਈ ਰੱਖਦਾ। ਇਸਲਾਮੀ ਸ਼ਰ੍ਹਾ ਅਨੁਸਾਰ, ਇਸਲਾਮ ਦੀ ਸਿੱਖਿਆਵਾਂ ਅਨੁਸਾਰ ਦੁਨੀਆ ਦਾ ਹਰ ਬੰਦਾ muslim ਹੈ। ਮਤਲਬ ਹੈ, muslim ਮਤਲਬ ਰੱਬ ਦਾ ਆਗਿਆਕਾਰੀ। ਭਾਸ਼ਾ ਦਾ ਫਰਕ ਹੈ ਨਾ, ਆਪਾਂ ਇਹਨੂੰ ਕਹਿੰਦੇ ਹਾਂ ਵੀ ਉਹ ਰੱਬ ਦਾ ਆਗਿਆਕਾਰੀ ਹੈ, ਉਹਨੂੰ ਇਹ ਕਹਿਣਾ ਵੀ ਤੂੰ ਰੱਬ ਦਾ ਆਗਿਆਕਾਰੀ ਬਣ, ਜਿਵੇਂ ਇੱਕ 10 ਸਾਲ ਦੇ ਬੱਚੇ ਨੂੰ ਕਹਿਣਾ ਵੀ 18 ਸਾਲ ਨਹੀਂ ਹੋਇਆ ਵੀ ਵੋਟ ਪਾ ਤੂੰ, ਉਹ ਤਾਂ ਬੇਕਾਰ ਹੈ, ਹੈ ਨਾ? ਇਸ ਕਰਕੇ ਉਹਦੇ ਉੱਪਰ ਸ਼ਰ੍ਹਾ ਲਾਗੂ ਹੀ ਨਹੀਂ ਹੁੰਦੀ ਸੀ। ਤੇ ਅਗਰ ਉਹ ਜਿਹੜੀ ਸ਼ਰ੍ਹਾ ਲਾਗੂ ਕੀਤੀ ਹੈ ਜਿਵੇਂ, ਉਹ ਜੁਰਮ ਕੀਤਾ ਹੈ, ਉਹ ਮੁਜਰਮ ਹੈ ਜਿਹਨੇ ਵੀ ਲਾਗੂ ਕਰਾਈ ਹੈ।
ਤੁਸੀਂ ਕਿਹਾ ਵੀ ਇਹ ਜੁਰਮ ਹੀ ਕੀਤਾ ਤੇ ਕਾਜ਼ੀ ਦਾ ਫਤਵਾ ਨਹੀਂ ਸੀ, ਫਿਰ ਇਹਨਾਂ ਨੂੰ ਗੱਲ ਹੈ ਵੀ ਕਿੱਦਾਂ ਨੀਹਾਂ ਦੇ ਵਿੱਚ ਚਿਣਵਾਇਆ ਗਿਆ, ਸਜ਼ਾ ਕਿੱਦਾਂ ਮਿਲੀ, ਉਹਦੇ ਬਾਰੇ ਤਾਂ ਦੱਸੋ।
ਜਦੋਂ ਮੈਂ ਦੱਸਦਾ ਹਾਂ, ਜਦੋਂ ਕਾਜ਼ੀ ਨੇ ਫੈਸਲਾ ਦਿੱਤਾ, ਹੁਣ ਸੂਬੇ ਸਰਹੰਦ ਕੋਲੇ ਛੋਟੇ ਸਾਹਿਬਜ਼ਾਦਿਆਂ ਨੂੰ ਸਜ਼ਾ ਦੇਣ ਦਾ ਕੋਈ ਸਾਧਨ ਨਹੀਂ ਥਾ, ਕਿਉਂਕਿ ਉਹ ਕੋਈ ਨਾ ਤਾਂ ਉਹਨੂੰ ਬਹਾਨਾ ਚਾਹੀਦਾ ਸੀ ਕੋਈ।
ਬਹਾਨਾ ਚਾਹੀਦਾ ਸੀ।
ਹਾਂ। ਤਾਂ ਉਸ ਵੇਲੇ ਉਹਦੀ ਅਦਾਲਤ 'ਚ ਜਿਹੜਾ ਮੌਜੂਦ ਸੀ ਨਵਾਬ ਸ਼ੇਰ ਮੁਹੰਮਦ ਖਾਨ, ਮਲੇਰਕੋਟਲੇ ਵਾਲੇ ਮੌਜੂਦ ਥੇ ਨਵਾਬ ਸ਼ੇਰ ਮੁਹੰਮਦ ਖਾਨ। ਇਹਨਾਂ ਦਾ ਭਰਾ ਜੰਗ 'ਚ ਲੜਦਾ ਹੋਇਆ ਮਾਰਿਆ ਗਿਆ ਸੀ।
ਮਾਰਿਆ ਗਿਆ ਸੀ।
ਚਮਕੌਰ ਦੀ ਜੀ।
ਚਮਕੌਰ ਸਾਹਿਬ
ਹੈ ਨਾ, ਚਮਕੌਰ ਸਾਹਿਬ ਦੀ ਗੜ੍ਹੀ 'ਚ। ਤਾਂ ਸੂਬੇ ਸਰਹੰਦ ਨੇ ਨਵਾਬ ਸ਼ੇਰ ਮੁਹੰਮਦ ਖਾਨ